ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਲਓ ਜੀ, ਦਿਨ ਹੈਗਾ ਅੱਜ ਮੰਗਲਵਾਰ ਦਾ, ਸਵੇਰ ਦਾ ਟਾਈਮ ਹੈ ਔਰ ਸਵੇਰ ਦੇ ਜਿਹੜੇ ਕਿਚਨ ਦੇ ਕੰਮਕਾਜ ਸ਼ੁਰੂ ਹੋ ਗਏ ਆ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਵੀ ਮੈਂ ਅੱਜ dailyroutine ਦੇ ਜਿਹੜਾ ਕੰਮ ਹੈ ਉਹ ਕਿਵੇਂ ਮੈਨੇਜ ਕਰਦੀ ਆ। ਵੈਸੇ ਤਾਂ ਦੇਖੋ ਜੀ, ਸਾਰੀਆਂ ਭੈਣਾਂ ਜਿਹੜੀਆਂ ਆ ਨਾ, ਚਾਹੇ ਉਹ ਹਾਊਸ ਵਾਈਫ ਹੈ, ਚਾਹੇ ਜੋਬ ਕਰਦੀਆਂ ਜਾਂ ਹਾਊਸ ਵਾਈਫ ਹੋਣ ਦੇ ਨਾਲ ਨਾਲ ਉਹ ਘਰੇ ਕੋਈ ਸਿਲਾਈ ਦਾ ਕੰਮ ਕਰਦੀਆਂ, ਕਢਾਈ ਦਾ ਕੰਮ ਕਰਦੀਆਂ ਆ, ਹੈ ਨਾ। ਅਤੇ ਇਸ ਤੋਂ ਇਲਾਵਾ ਵੀ ਕੋਈ ਪਾਰਟ ਟਾਈਮ ਜੋਬ ਕਰਦਾ, ਫੁੱਲ ਟਾਈਮ ਜੋਬ ਕਰਦਾ, ਸਭ ਆਪਦੇ ਘਰ ਘਰ ਨੂੰ ਜਿਹੜਾ ਮੈਨੇਜ ਕਰਕੇ ਰੱਖਦੀਆਂ ਆ ਜੀ। ਅਤੇ ਬਹੁਤ ਵਧੀਆ ਕੰਮ ਵੀ ਹੈ, ਕਿਉਂਕਿ ਕੋਈ ਵੀ ਕੰਮ ਜਿਹੜਾ ਆ ਉਹ ਇੰਪੋਸੀਬਲ ਨਹੀਂ ਹੁੰਦਾ, ਥੋੜ੍ਹਾ ਜਿਹਾ ਮੁਸ਼ਕਿਲ ਜ਼ਰੂਰ ਹੁੰਦਾ ਆ, ਇੰਪੋਸੀਬਲ ਨਹੀਂ ਹੁੰਦਾ ਗਾ। ਅਤੇ ਇਸ ਕਰਕੇ ਮੈਂ ਅੱਜ ਤੁਹਾਡੇ ਨਾਲ ਇਹ ਸ਼ੇਅਰ ਕਰ ਰਹੀ ਹਾਂ ਵੀ ਮੈਂ dailyroutine ਦਾ ਜਿਹੜਾ ਕੰਮ ਹੈ ਉਹ ਕਿਵੇਂ ਮੈਨੇਜ ਕਰਦੀ ਹਾਂ। ਆਪਾਂ ਨੂੰ ਕੰਮ ਮੈਨੇਜ ਕਰਨ ਵਾਸਤੇ ਸਭ ਤੋਂ ਪਹਿਲਾਂ ਇਹ ਫਿਕਸ ਕਰਨਾ ਪੈਂਦਾ ਆਪਣੇ ਉੱਠਣ ਦਾ ਟਾਈਮ ਅਤੇ ਸੌਣ ਦਾ ਟਾਈਮ, ਹੈ ਨਾ। ਦੂਸਰਾ ਟਾਈਮ ਇਹ, ਦੂਸਰੀ ਚੀਜ਼ ਇਹ ਹੁੰਦੀ ਹੈ ਕਿ ਆਪਾਂ ਨੂੰ ਇਹ ਦੇਖਣਾ ਪੈਂਦਾ ਹੈ ਵੀ ਅੱਜ ਆਪਾਂ ਕੀ ਬਣਾਉਣਾ ਆ। ਉਹ ਆਪਾਂ ਨੂੰ ਇੱਕ ਦਿਨ ਪਹਿਲਾਂ ਹੀ ਆਪਾਂ ਨੂੰ ਮਤਲਬ ਕਿ ਅਗਰ ਸਵੇਰ ਦਾ ਮੋਰਨਿੰਗ ਰੂਟੀਨ ਦਾ ਕੰਮ ਕਰਨਾ ਤਾਂ ਆਪਾਂ ਨੂੰ ਸ਼ਾਮ ਨੂੰ ਹੀ ਪਲਾਨ ਕਰਕੇ ਰੱਖਣਾ ਪੈਂਦਾ ਵੀ ਸਵੇਰੇ ਆਹ ਚੀਜ਼ ਬਣਾਉਣੀ ਆ, ਫਿਰ ਆਪਾਂ ਨੂੰ ਮਤਲਬ ਕੋਈ ਪ੍ਰੋਬਲਮ ਨਹੀਂ ਹੁੰਦੀ ਗੀ ਉਸ ਚੀਜ਼ ਕਰਨ ਦੇ ਵਿੱਚ। ਅਤੇ ਇਸ ਕਰਕੇ ਬਹੁਤ ਸਾਰੀਆਂ ਭੈਣਾਂ ਤਾਂ ਇਹ ਹੁੰਦੀਆਂ ਵੀ ਜਿਵੇਂ ਲਸਣ ਵਗੈਰਾ ਛਿੱਲਣਾ ਆ, ਹੈ ਨਾ, ਅਤੇ ਪਿਆਜ਼ ਵਗੈਰਾ ਜਿਹੜਾ ਕੱਟਣਾ ਆ ਉਹ ਪਹਿਲਾਂ ਹੀ ਜਿਵੇਂ ਫਰਾਈ ਕਰਕੇ ਫਰਿੱਜ ਵਗੈਰਾ 'ਚ ਰੱਖ ਲੈਂਦੀਆਂ। ਪਰ ਮੈਨੂੰ ਇਹ ਹੈਗਾ ਸੁੱਖ ਕਿ ਮੰਮੀ ਹੈਗੇ ਆ, ਇਹ ਜਿਹਾ ਕੰਮ ਜਿਹੜਾ ਮੰਮੀ ਸਵੇਰੇ ਹੀ ਕਰ ਦਿੰਦੇ। ਇਸ ਕਰਕੇ ਨਾਲ ਦੀ ਨਾਲ ਹੀ ਆਪਾਂ ਇਹ ਜਿਹੜਾ ਸਬਜ਼ੀ ਕੱਟਣ ਵਾਲਾ ਕੰਮ ਹੈ, ਇਹ ਫਰੈਸ਼ ਜਿਹੜਾ ਹੈ ਤਾਜ਼ਾ ਕੰਮ ਹੈ, ਨਾਲ ਦੀ ਨਾਲ ਹੀ ਕਰ ਲਈਦਾ, ਹੈ ਨਾ। ਅਤੇ ਚਲੋ ਜਿਹੜਾ ਕੋਈ ਇਕੱਲਾ ਹੁੰਦਾ ਉਹਨੂੰ ਤਾਂ ਮੈਨੇਜ ਕਰਨਾ ਹੀ ਪੈਂਦਾ ਹੈ, ਪਹਿਲਾਂ ਸੋਚ ਕੇ ਕੱਟ ਕੇ ਵਗੈਰਾ ਅਤੇ ਛਿਲਕੇ ਵਗੈਰਾ ਰੱਖਣੀ ਪੈਂਦੀ ਸਬਜ਼ੀ ਵਗੈਰਾ। ਅਤੇ ਹਾਂਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਸੀਗੀ ਜਿਵੇਂ ਮੋਰਨਿੰਗ ਰੂਟੀਨ ਦਾ ਕੰਮ ਹੁੰਦਾ ਹੈ, ਮੈਂ ਪਹਿਲਾਂ ਇਹ ਸੋਚ ਲੈਂਦੀ ਹਾਂ ਕਿ ਮੇਰੇ ਕਿਚਨ ਦੇ ਵਿੱਚ ਕਿਹੜੇ ਕਿਹੜੇ ਕੰਮ ਹੈ ਜਿਹੜੇ ਮੈਂ ਮਤਲਬ ਕਿ ਕਿਚਨ 'ਚ ਹੀ ਪਹਿਲਾਂ ਫਿਨਿਸ਼ ਕਰਨੇ ਆ ਨਾ। ਜਿੱਦਾਂ ਵੀ ਅੱਜ ਮੈਂ ਕਰ ਰਹੀ ਸੀਗੀ, ਦੁੱਧ ਗਰਮ ਕਰਨਾ ਆ, ਸਬਜ਼ੀ ਬਣਾਉਣੀ ਆ, ਫਿਰ ਇੱਥੇ ਮੈਂ ਭਾਂਡੇ ਸਾਫ਼ ਕਰਨੇ ਆ, ਹੈ ਨਾ। ਇਹ ਕੰਮ ਹੋ ਗਏ। ਅਤੇ ਨਾਲ ਦੀ ਨਾਲ ਜਿਵੇਂ ਘਿਓ ਕੱਢਣਾ, ਮੱਖਣੀ ਕੱਢਣੀ ਹੋ ਗਈ, ਲੱਸੀ ਪੁਣ ਕੇ ਰੱਖਣੀ ਆ। ਅਤੇ ਜਿਵੇਂ ਹੁਣ ਤਾਂ ਮੌਸਮ ਜਿਹਾ ਚੇਂਜ ਹੋ ਗਿਆ, ਹੁਣ ਤਾਂ ਸਾਡੇ ਮਿੱਠੀ ਲੱਸੀ ਵਗੈਰਾ ਨਹੀਂ ਪੀਂਦੇ ਗੇ, ਅਤੇ ਫਿਰ ਮਿੱਠੀ ਲੱਸੀ ਵੀ ਬਣਾ ਕੇ ਰੱਖਣੀ, ਜਿਹਨੇ ਚਾਹ ਪੀਣੀ ਆ ਉਹਨੂੰ ਚਾਹ ਬਣਾ ਦੇਣੀ ਦੂਸਰੀ ਵਾਰ ਦੀ, ਹੈ ਨਾ। ਅਤੇ ਇਸ ਤਰ੍ਹਾਂ ਮੇਰੇ ਇਹ ਹੁੰਦਾ ਆ ਵੀ ਕਿਚਨ ਦੇ ਵਿੱਚ ਜਿਹੜੇ ਕੰਮ ਕਾਜ ਕਰਨ ਵਾਲੇ ਉਹ ਮੈਂ ਪਹਿਲਾਂ ਕਿਚਨ ਵਾਲੇ ਖਤਮ ਕਰਦੀ ਹਾਂ, ਹੈ ਨਾ, ਵੀ ਇੱਥੋਂ ਵਾਲੇ ਸਾਰੇ ਕੰਮ ਖਤਮ ਹੋ ਜਾਣਗੇ, ਫਿਰ ਮੈਂ ਦੂਸਰਾ ਕੰਮ ਸ਼ੁਰੂ ਕਰਦੀ ਹਾਂ, ਚਾਹੇ ਉਹ ਕੱਪੜੇ ਧੋਣ ਵਾਲਾ ਹੋ ਗਿਆ, ਚਾਹੇ ਉਹ ਸਫਾਈਆਂ ਵਾਲਾ ਹੋ ਗਿਆ। ਕੱਪੜੇ ਧੋਣ ਵਾਲਾ ਤਾਂ ਚੱਲ ਆਪਾਂ ਐਂ ਹੁੰਦਾ ਵੀ ਤੁਰੇ ਫਿਰਦੇ ਮਸ਼ੀਨ ਦੇ ਵਿੱਚ ਕੱਢ ਦਿੰਦੇ ਹਾਂ, ਅਤੇ ਜਦੋਂ ਧੋਣੇ ਆ ਉਦੋਂ ਸਾਰੇ ਇੱਧਰਲੇ ਕੰਮ ਖਤਮ ਕਰਕੇ ਉਸ ਤੋਂ ਬਾਅਦ ਬਹਿ ਕੇ ਧੋ ਲਈਦੇ ਆ।
ਤੇ ਮੈਂ ਜਿਵੇਂ ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਕਿਚਨ ਦੇ ਕੰਮਕਾਜ ਜਿਹੜੇ ਆ, ਉਹ ਸਾਰੇ ਪਹਿਲਾਂ ਖਤਮ ਕਰ ਲੈਂਦੀ ਹੁੰਦੀ ਆ। ਵੀ ਇੱਥੋਂ ਤੱਕ ਵੀ ਵੀ ਸਵੇਰ ਦਾ ਜਿੰਨਾ ਹੋ ਸਕੇ ਵੀ ਮੈਨੂੰ ਐਂ ਲੱਗਦਾ ਵੀ ਹੁਣ ਟਾਈਮ ਹੋ ਗਿਆ ਤਾਂ ਆਟਾ ਵੀ ਗੁੰਨ ਕੇ ਰੱਖ ਦਿੰਦੀ ਹਾਂ, ਕਿਉਂਕਿ ਮੈਨੂੰ ਪਤਾ ਹੈ ਜੇ ਮੈਂ ਕੱਪੜੇ ਧੋਣ ਲੱਗ ਗਈ ਤਾਂ ਮੈਨੂੰ ਫਿਰ ਘੰਟਾ ਡੇਢ ਘੰਟਾ ਲੱਗ ਜਾਣਾ, ਅਤੇ ਜੇ ਸਫਾਈਆਂ 'ਤੇ ਲੱਗ ਜਾਈਏ ਤਾਂ ਦੋ ਢਾਈ ਘੰਟੇ ਆਰਾਮ ਨਾਲ ਲੱਗ ਹੀ ਜਾਂਦੇ ਉੱਧਰ ਗਿਆਂ ਨੂੰ। ਅਤੇ ਤੰਦੂਰ ਮੰਮੀ ਤਪਾ ਲੈਂਦੇ ਹੁੰਦੇ ਆ, ਮੰਮੀ ਦੇਖ ਲੈਂਦੇ ਆ ਵੀ ਇਹਦਾ ਹੁਣ ਇੰਨਾ ਕੁ ਕੰਮ ਰਹਿ ਗਿਆ। ਵੈਸੇ ਵੀ ਅਸੀਂ ਜ਼ਿਆਦਾਤਰ ਸਾਢੇ ਨੌ ਦਸ ਵਜੇ ਤੱਕ ਫੁਲਕਾ ਬਣਾਉਂਦੇ ਹਾਂ, ਅਤੇ ਉਸ ਤਾਂ ਮੇਰੇ ਤਾਂ ਹੁੰਦਾ ਆ ਵੀ ਇੰਨਾ ਇੰਨੇ ਟਾਈਮ 'ਚ ਮੈਂ ਆਹ ਕੰਪਲੀਟ ਕਰ ਲੈਣਾ ਵਰਕ, ਕੰਮ ਕੰਪਲੀਟ ਕਰ ਲੈਂਦੀ, ਤਾਂ ਰਹਿ ਗਿਆ ਤਾਂ ਰਹਿ ਗਿਆ। ਵੈਸੇ ਵੀ ਗਰਮੀ ਦੇ ਸੀਜ਼ਨ ਦੇ ਵਿੱਚ ਤਾਂ ਇਹ ਹੁੰਦਾ ਆ ਵੀ ਜਦੋਂ ਵੀ ਦਸ ਕੁ ਵੱਜ ਜਾਂਦੇ ਆ ਤਾਂ ਹਰ ਕੋਈ ਨੂੰ ਇਹ ਹੁੰਦਾ ਵੀ ਹੁਣ ਪੱਖੇ ਕੂਲਰ ਮੁੜ ਜਾ ਕੇ ਬਹਿ ਜਾਈਏ, ਏ ਸੀ ਛੱਡ ਲਈਏ। ਅਤੇ ਇਸ ਕਰਕੇ ਮੇਰਾ ਇਹੀ ਹੁੰਦਾ ਵੀ ਮੈਂ ਫੁਲਕਾ ਬਣਾਉਣ ਤੋਂ ਪਹਿਲਾਂ ਪਹਿਲਾਂ ਸਫਾਈਆਂ ਦਾ ਕੰਮ ਨਿਬੇੜਦਾ ਇਹ ਹੋ ਜਾਂਦਾ ਆ। ਅਤੇ ਜਿੱਥੋਂ ਤੱਕ ਵੀ ਡਸਟਿੰਗ ਵਗੈਰਾ, ਡਸਟਿੰਗ ਤਾਂ ਮੈਂ ਰੋਜ਼ ਕਰ ਹੀ ਦਿੰਦੀ ਹਾਂ, ਜਿਵੇਂ ਝਾੜੂ ਵਗੈਰਾ ਕੱਢਦੇ ਤਾਂ ਰੋਜ਼ ਹੀ ਡਸਟਿੰਗ ਕਰ ਦਿੰਦੀ ਹਾਂ। ਹਾਂਜੀ, ਜਿੱਥੋਂ ਤੱਕ ਪੋਚਿਆਂ ਦਾ ਕੰਮ ਆ ਗਿਆ ਤਾਂ ਦੇਖੋ ਜੀ, ਮੈਂ ਜੇ ਕਹਾਂ ਵੀ ਮੈਂ ਡੇਲੀ ਪੋਚੇ ਲਾ ਲੈਂਦੀ ਹਾਂ, ਪਹਿਲਾਂ ਤਾਂ ਮੈਂ ਡੇਲੀ ਪੋਚੇ ਲਾ ਲੈਂਦੀ ਹੁੰਦੀ ਸੀਗੀ, ਪਰ ਹੁਣ ਮੇਰੇ ਤੋਂ ਵੀ ਡੇਲੀ ਪੋਚੇ ਨਹੀਂ ਲੱਗਦੇ। ਹੁਣ ਮੈਂ ਇਸ ਨੂੰ ਮੈਨੇਜ ਕਰਕੇ ਚੱਲਦੀ ਹਾਂ ਵੀ ਜਿੱਦਾਂ ਕਿ ਇੱਕ ਵਾਰੀ ਮੈਂ ਕਮਰਿਆਂ ਦੇ ਵਿੱਚ ਲਾ ਲਏ ਅਤੇ ਦੂਸਰੀ ਵਾਰੀ ਮੈਂ ਲੋਬੀ ਦੇ ਵਿੱਚ ਲਾ ਲਏ, ਕਿਉਂਕਿ ਆਪਣੇ ਤਾਂ ਇਹ ਹੈ ਨਹੀਂ ਵੀ ਛੋਟੇ ਬੱਚੇ ਆ ਵੀ ਜ਼ਿਆਦਾ ਖਲਾਰਾ ਵਗੈਰਾ ਪੈਂਦਾ ਹੈ, ਅਤੇ ਇਸ ਕਰਕੇ ਇੰਨਾ ਵੀ ਸਫਾਈ ਰਹਿੰਦੀ ਹੈ ਨਾ। ਜਿੱਥੇ ਛੋਟੇ ਬੱਚੇ ਹੋਣ ਉੱਥੇ ਵੀ ਬਾਹਲਾ ਖਲਾਰਾ ਪੈ ਜਾਂਦਾ ਆ, ਅਤੇ ਤਾਂ ਕਰਕੇ ਵੀ ਉੱਥੇ ਜ਼ਿਆਦਾ ਉਹਨਾਂ ਨੂੰ ਕਰਨੀ ਪੈਂਦੀ ਹੈ ਨਾ ਸਾਫ਼ ਸਫਾਈ ਦਾ ਕੰਮ। ਅਤੇ ਮੈਂ ਇਸ ਤਰ੍ਹਾਂ ਬਸ ਮੈਨੇਜ ਕਰ ਲੈਂਦੀ ਹੁੰਦੀ ਹਾਂ। ਅਤੇ ਬਾਕੀ ਕਿਚਨ ਵਗੈਰਾ ਦੇ ਵਿੱਚ ਤਾਂ ਰੋਜ਼ ਸਫਾਈ ਕਰਨੀ ਹੀ ਪੈਂਦੀ ਆ ਨਾ। ਉੱਥੇ ਤਾਂ ਦੇਖੋ ਜੀ, ਸਬਜ਼ੀ ਕੱਟਦੇ ਆ, ਛਿਲਕੇ ਖਿੱਲਰ ਗਏ, ਜਾਂ ਕੋਈ ਦੁੱਧ ਵਗੈਰਾ ਗਰਮ ਕੀਤਾ, ਦੁੱਧ ਡੁੱਲ੍ਹ ਗਿਆ ਹੈ ਨਾ, ਕੋਈ ਚੀਜ਼ ਕੋਈ ਵੀ ਚੀਜ਼ ਕਰਦੇ ਆ, ਭਾਂਡੇ ਸਾਫ਼ ਕਰਦੇ ਹਾਂ ਤਾਂ ਛਿੱਟੇ ਵਗੈਰਾ ਪੈ ਗਏ, ਅਤੇ ਉੱਥੇ ਤਾਂ ਡੇਲੀ ਸਫਾਈ ਕਰਨੀ ਹੀ ਪੈਂਦੀ ਹੈ। ਉੱਥੇ ਤਾਂ ਡੇਲੀ ਪੋਚਾ ਲਾਉਣਾ ਹੀ ਪੈਂਦਾ, ਫਿਰ ਹੀ ਸਫਾਈ ਰਹਿੰਦੀ ਹੈ, ਨਹੀਂ ਤਾਂ ਮੱਖੀਆਂ, ਕੀੜੇ, ਕੀੜੀਆਂ, ਬਹੁਤ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ ਆ ਬਹੁਤ ਡਿਸਟਰਬ ਕਰਦੀਆਂ ਫਿਰ। ਅਤੇ ਬਸ ਇਸ ਤਰ੍ਹਾਂ ਆਪਾਂ ਜਿਹੜੇ dailyroutine ਦੇ ਕੰਮ ਹੈ ਉਹ ਮੈਂ ਮੈਨੇਜ ਕਰ ਲੈਂਦੀ ਹਾਂ ਸਫਾਈਆਂ ਦੇ ਨਾਲ ਨਾਲ। ਹਾਂਜੀ, ਇੱਕ ਜ਼ਰੂਰ ਹੈ ਕਿ ਇੱਕ ਦਿਨ ਮੈਂ ਕਰ ਲੈਂਦੀ ਹਾਂ ਪੋਚੇ ਵਾਲਾ ਕੰਮ ਅਤੇ ਇੱਕ ਦਿਨ ਮੈਂ ਕੱਪੜੇ ਧੋਣ ਵਾਲਾ ਕੰਮ ਕਰਦੀ ਹਾਂ, ਫਿਰ ਜਿਹੜਾ ਮੈਨੇਜ ਹੋ ਜਾਂਦਾ, ਕਿਉਂਕਿ ਅਸੀਂ ਪੰਜ ਜਾਣੇ ਆ ਫੈਮਿਲੀ ਦੇ ਵਿੱਚ, ਫਿਰ ਇੰਨੇ ਜ਼ਿਆਦਾ ਵੀ ਕੱਪੜੇ ਨਹੀਂ ਹੁੰਦੇ ਡੇਲੀ ਵੀ ਰੋਜ਼ ਮਸ਼ੀਨ ਚਲਾਈ ਜਾਵੇ। ਅਤੇ ਇਸ ਕਰਕੇ ਵੀ ਦੋ ਦਿਨਾਂ ਦੇ ਕੱਪੜੇ ਜਿਵੇਂ ਕਿ ਫਿਰ ਉਸ ਕਰ ਲੈਂਦੀ ਹੁੰਦੀ ਹਾਂ, ਇਸ ਤਰ੍ਹਾਂ ਮੈਨੇਜ ਦੋ ਦਿਨਾਂ ਦੇ ਕੱਪੜੇ ਕਰਕੇ ਧੋ ਲੈਂਦੀ ਹੁੰਦੀ ਹਾਂ। ਇਸ ਤਰ੍ਹਾਂ ਜਿਹੜਾ ਕੰਮ ਆਪਣਾ ਮੈਨੇਜ ਹੋ ਜਾਂਦਾ ਆ। ਚਲੋ ਜੀ, ਹੁਣ ਚੱਲਦੇ ਹਾਂ ਪੌੜੀਆਂ 'ਤੇ। ਇਹ ਪੌੜੀਆਂ ਇੱਕ ਦਿਨ ਮੈਂ ਚੰਗੀ ਤਰ੍ਹਾਂ ਧੋਤੀਆਂ ਸੀ, ਹੁਣ ਵਧੀਆ ਸਾਫ਼ ਹੋ ਗਈਆਂ। ਤੇ ਰਾਜਵਿੰਦਰ ਲੱਗੇ ਹੋਏ ਆ ਉੱਪਰ ਸਾਫ਼ ਸਫਾਈ ਕਰਨ ਗਮਲਿਆਂ ਦੀ, ਉੱਥੇ ਬੀਜਾ ਬਿਜਾਈ ਕਰਨੀ ਹੈ। ਮੈਂ ਲੈਣ ਆਈ ਸੀਗੀ ਗੰਢੇ। ਕੱਢਤਾ ਕੋ।
ਮੀਂਹ ਨਾਲ ਬਹੁਤ ਹੋ ਜਾਂਦਾ ਘਾਹ ਨਾ। ਚਲੋ ਇੰਨਾ ਵੀ ਹੁਣ ਪਾਣੀ ਆ ਗਿਆ ਤੇ ਹੋ ਜੂਗੀ ਸਾਫ ਸਫਾਈ। ਇਧਰ ਆਪਾਂ ਗੰਢੇ ਵੀ ਥੋੜੇ ਰਹਿ ਗਏ, ਮਹਿੰਗੇ ਵੀ ਬਹੁਤ ਹੋ ਗਏ ਗੰਢੇ। ਥੋੜੇ ਖਾਓ। ਧਨੀਆ ਲੈ ਕੇ ਆਈ ਸੀ ਬੀਜਣ। ਹੁਣ ਤਾਂ ਕਿਹੜਾ ਜ਼ਿਆਦਾ ਪੈਣੇ, ਹੁਣ ਤਾਂ ਭਿੰਡੀਆਂ 'ਚ ਹੀ ਜ਼ਿਆਦਾ ਪੈਂਦੇ ਆ। ਭਿੰਡੀਆਂ ਹੁਣ ਖਤਮ ਹੋਈ ਜਾਂਦੀਆਂ। ਹੁਣ ਤਾਂ ਸਿਆਲ ਵਾਲੀਆਂ ਸਬਜ਼ੀਆਂ ਆ ਜਾਣਗੀਆਂ, ਤਰੀ ਵਾਲੀਆਂ, ਜਿਵੇਂ ਤਰੀ ਵਾਲੇ 'ਚ ਘੱਟ ਪੈਂਦੇ। ਹਜੇ ਤਾਂ ਆਪਾਂ ਨੂੰ ਮਹੀਨਾ ਨਹੀਂ ਮੁੱਕਦੇ,
ਉਦੋਂ ਨੂੰ ਸਸਤੇ ਹੋ ਜਾਣਗੇ।
ਉਦੋਂ ਤੱਕ ਹੋ ਜਾਣਾ, ਫਰਕ ਪੈ ਜਾਣਾ। ਆ ਹੁਣ ਮੀਂਹ ਦਾ ਮੌਸਮ ਜਿਹਾ ਨਾ, ਇਹ 'ਚ ਆ ਕੇ ਮਹਿੰਗੇ ਹੋ ਜਾਂਦੇ ਨੇ। ਚਲੋ ਗੜਾਈ ਹੋ ਗਈ। ਸਾਰੇ ਚ ਅੱਡ ਅੱਡ ਲਾਏ ਵੇ ਐਤਕੀ, ਫਿਰ ਨਹੀਂ ਤਾਂ ਮਿਕਸ ਜਿਹਾ ਹੋ ਜਾਂਦਾ ਨਾ।
ਅੱਡ ਅੱਡ ਹੀ ਲਾਓ।
ਹੂੰ ਇਹ 'ਚ ਹੋ ਜਾਣਗੇ ਮੇਥੇ, ਪਾਲਕ, ਇੱਕ ਚ ਪਾਲਕ ਹੋ ਜਾਊਗੀ, ਧਨੀਆ ਹੋ ਜਾਊਗਾ। ਆਹ ਵਾਲੀ ਤਾਂ ਕਰੈਕ ਜੀ ਹੋਊਗੀ ਨਾ, ਪਰ ਹੋ ਤਾਂ ਜਾਊਗਾ। ਚਲੋ ਇਹਦੇ ਵਿੱਚ ਹਜੇ ਉਹ ਰਹਿੰਦੀ ਸਾਫ ਸਫਾਈ ਕਰਨ ਵਾਲੀ, ਉਹਦੀ ਕਰਨੀ ਹੈ ਸਫਾਈ ਹਜੇ। ਧੁੱਪ ਹੈ ਨਹੀਂ ਪਰ ਹੁਮਸ ਜਿਹੀ ਹੋਈ ਪਈ ਹੈ। ਸਭ ਆਪਦੇ ਕੰਮਾਂ 'ਚ ਲੱਗੇ ਪਏ ਸਵੇਰੇ ਸਵੇਰੇ। ਸੁੱਕਾ ਤਾਂ ਨਹੀਂ ਖਾਣਾ ਨਾ ਗਾਈਆਂ ਨੇ,
ਖਾ ਜਾਣਗੇ।
ਸੁੱਕਾ ਵੀ ਖਾ ਲੈਣਗੀਆਂ।
ਛੱਡ ਦੇਣਗੇ।
ਚਲੋ ਲੈ ਜਾਂਦੇ ਫਿਰ ਇਹ ਗਾਈਆਂ ਵਾਸਤੇ ਘਾਹ। ਇਹ 'ਚ ਲਾਤੀ ਪਾਲਕ, ਇੱਕ ਪਾਸੇ ਲਾ ਦਿਓ ਧਨੀਆ ਇੱਕ ਪਾਸੇ, ਮੇਥੇ ਇੱਕ ਪਾਸੇ, ਸਾਰੀ ਮਿਕਸ ਮਸਾਲਾ ਕਰਤਾ।
ਇੱਥੇ ਹੀ ਲਾ ਦੇ। ਉਹ ਬੂਟੇ ਹੀ ਹੁੰਦੇ ਵਿੱਚ ਹੋ ਜਾਂਦੇ ਆ।
ਹੂੰ
ਤੋੜਨਾ ਸੌਖਾ।
ਹੁਣ ਇਹ 'ਚ ਪਾ ਦੇਣਗੇ ਪਾਣੀ। ਚਲੋ ਹੁਣ ਇੰਨਾ ਵੀ ਧੁੱਪ ਘੱਟ ਰਹਿੰਦੀ, ਲੋ ਘੱਟ ਰਹਿੰਦੀ ਹੈ ਨਾ, ਵਧੀਆ ਹੋ ਜਾਂਦੇ। ਗਰਮੀ ਕਰਕੇ ਨਹੀਂ ਹੁੰਦੇ ਗੇ।
ਮੈਂ ਸਾਰੇ ਉਧਰਲੇ ਕੰਮ ਖਤਮ ਕਰ ਲਏ ਤੇ ਮੰਮੀ ਨੇ ਤਪਾ ਲਿਆ ਤੰਦੂਰ, ਤੇ ਹੁਣ ਅਸੀਂ ਲੱਗੇ ਹੋਏ ਹਾਂ ਫੁਲਕਾ ਬਣਾਉਣ ਵਾਸਤੇ। ਤੇ ਬਸ ਇੰਨਾ ਹੋ ਜਾਂਦਾ ਵੀ ਥੋੜ੍ਹਾ ਜਿਹਾ ਉਸੇ ਟਾਈਮ ਅਸੀਂ ਫੁਲਕਾ ਬਣਾਉਂਦੇ, ਦੇਖ ਲੈਂਦੇ ਵੀ ਹੁਣ ਸਾਰੇ ਘਰੇ ਆ ਤੇ ਹੁਣ ਖਾ ਹੀ ਲੈਣਗੇ। ਤੇ ਜਿੱਥੋਂ ਤੱਕ ਕੱਪੜੇ ਪ੍ਰੈਸ ਕਰਨ ਦਾ ਹੁੰਦਾ ਵਾ ਹੈ ਨਾ, ਵੈਸੇ ਸਾਡੇ ਡੇਲੀ ਵੀ ਕੱਪੜੇ ਪ੍ਰੈਸ ਕਰਨ ਵਾਲੇ ਹੋ ਹੀ ਜਾਂਦੇ ਆ, ਤੇ ਇਸ ਕਰਕੇ ਇਹ ਮੈਂ ਸਰਦੀਆਂ ਵਿੱਚ ਤਾਂ ਸਵੇਰੇ ਸਵੇਰੇ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਸਰਦੀਆਂ ਵਿੱਚ ਇਹ ਹੁੰਦਾ ਸਵੇਰੇ ਧੁੰਦ ਵਗੈਰਾ ਬਹੁਤ ਹੁੰਦੀ ਹੈ ਤੇ ਬਾਹਰ ਦਾ ਕੰਮ ਛੇਤੀ ਜਿਹੜਾ ਹੁੰਦਾ ਨਹੀਂ ਗਾ ਸਵੇਰੇ ਸਵੇਰੇ। ਤੇ ਗਰਮੀਆਂ ਵਿੱਚ ਇਹ ਹੁੰਦਾ ਵੀ ਬਾਹਰ ਧੁੱਪ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਤੇ ਪਹਿਲਾਂ ਬਾਹਰ ਵਾਲੇ ਕੰਮ ਨਿਪਟਾ ਲਈਏ, ਇਹ ਤਾਂ ਦੁਪਹਿਰ ਨੂੰ ਵੀ ਕੂਲਰ ਪੱਖਾ ਲਾ ਕੇ ਜਿਹੜੇ ਪ੍ਰੈਸ ਹੋ ਜਾਣਗੇ। ਇਸ ਕਰਕੇ ਗਰਮੀਆਂ ਦੇ ਵਿੱਚ ਤਾਂ ਮੈਂ ਦੁਪਹਿਰ ਨੂੰ ਹੀ ਪ੍ਰੈਸ ਕਰਦੀ ਹੁੰਦੀ। ਦੁਪਹਿਰ ਦਾ ਚਾਹ ਪਾਣੀ ਪੀਣ ਤੋਂ ਬਾਅਦ ਸਬਜ਼ੀ ਵਗੈਰਾ ਹੁੰਦੀ ਜਿਹੜੇ ਮੰਮੀ ਕੱਟ ਦਿੰਦੇ ਆ, ਫਿਰ ਮੈਂ ਇੰਨੇ ਟਾਈਮ ਦੇ ਵਿੱਚ ਕੱਪੜੇ ਵਗੈਰਾ ਪ੍ਰੈਸ ਕਰ ਲੈਂਦੀ ਹਾਂ। ਤੇ ਬਾਕੀ ਕੰਮ ਜਿਹੜੇ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਵਲੋਗ ਦੇ ਵਿੱਚ, ਦੁਪਹਿਰ ਦੇ ਰੂਟੀਨ ਦਾ ਵਰਕ ਵੀ। ਸ਼ਾਮ ਨੂੰ ਮੈਂ ਟਿਊਸ਼ਨ ਪੜ੍ਹਾਉਣੀ ਹੁੰਦੀ ਆ, ਇਸ ਕਰਕੇ ਮੈਂ ਸਬਜ਼ੀ ਜਿਵੇਂ ਹੋ ਗਈ ਹੈ ਨਾ, ਦੁੱਧ ਵਗੈਰਾ ਜਿਹੜਾ ਸੰਭਾਲਣਾ, ਗਰਮ ਕਰਨਾ ਨਾ ਪੀਣ ਵਾਲਾ, ਉਹ ਸਾਰਾ ਉਸ ਟਾਈਮ ਕਰਕੇ ਰੱਖ ਦਿੰਦੀ ਹਾਂ। ਫੁੱਲ ਫੁੱਲ ਪੈ ਜਾਵੇ ਮੀਂਹ, ਕੋਈ ਨਾ ਕੋਈ ਨਾ, ਫੇਰ ਕੀ ਭਿੱਜ ਜੂਗਾ ਤਾਂ ਗਰਮੀ ਤਾਂ ਘਟੇ। ਫੁੱਲ ਆ ਜਾਵੇ ਮੀਂਹ ਪੂਰਾ ਪੂਰਾ, ਸਾਡੇ ਪੇੜ ਪੌਦੇ ਹਰੇ ਭਰੇ ਹੋ ਜਾਣ, ਹੋਰ ਚੱਲ ਪੈਣਗੇ ਪਰਨਾਲੇ, ਚੱਲ ਪੈਣਗੇ ਬਸ। ਹਾਂਜੀ, ਉਠਾਉਣੀ ਆ, ਕੱਪੜੇ ਪ੍ਰੈਸ ਵਿੱਚ ਰਹਿ ਗਏ। ਗਾਈਆਂ ਨਹਾ ਲੈਣਗੀਆਂ। ਇਹ ਸਿਰ ਤੇ ਕੁਛ ਲੈ ਕੇ ਨਹੀਂ ਗਏ, ਚਾਹ ਪੀਤੀ ਸੀ, ਨੰਗੇ ਸਿਰ ਹੀ ਚਲ ਗਏ। ਹੂੰ ਮੈਂ ਤਾਂ ਗਰਮ ਸਰਦ ਹੋ ਜਾਂਦੀ ਹਾਂ। ਆਪਾਂ ਤਾਂ ਇੱਥੇ ਖੜ ਕੇ ਇੰਜੋਏ ਕਰਦੇ ਆ ਮੀਂਹ। ਕਣੀਆਂ ਦੀ ਆਵਾਜ਼ ਕਿੰਨੀ ਸੋਹਣੀ ਆਉਂਦੀ ਹੈ, ਟਿਕ ਟਿਕ। ਦੇਖੋ ਤੇਜ਼ ਆ ਰਹੀ ਹੋ ਗਈ, ਹੋ ਗਈ ਤੇਜ਼, ਪਰਨਾਲੇ ਚੱਲਣ ਵਾਲੇ ਹੋ ਗਏ। ਇਹ ਵੇਲ ਨੂੰ ਲੱਗੀ ਹੋਈ ਛੋਟੀ ਜਿਹੀ ਮਤੀਰੀ, ਦੇਖੋ ਛੋਟੀ ਜਿਹੀ ਮਤੀਰੀ ਲੱਗੀ ਹੋਈ ਹੈ। ਇਹ ਪੂਰਾ ਤੇਜ਼, ਬਹੁਤ ਗਰਮੀ ਕੀਤੀ ਸੀ ਸਵੇਰ ਦੀ। ਨਹਾ ਲਓ, ਨਹਾ ਲਓ, ਨਹਾ ਲਓ, ਹੁਣ ਠੰਡ ਲੱਗਦੀ ਆ। ਹਮ ਆਹਾ, ਗਰਮ ਸਰਦ ਨਾ ਹੋ ਜਾਏ, ਚਾਹ ਪੀਤੀ ਸੀਗੀ, ਹੋਰ ਜ਼ਿਆਦਾ ਹੋ ਗਿਆ। ਫਰਸ਼ ਤਾਂ ਹੁਣ ਮੀਂਹ ਤੋਂ ਨਾ ਧੋਤੀ ਜਾਊਗੀ। ਮੈਂ ਤਾਂ ਹੀ ਕਿਹਾ, ਮੈਂ ਕਿਹਾ ਅੜੀਕ ਲੈਨੇ ਆ, ਮੀਂਹ ਆਊਗਾ ਫੇਰ ਧੋਵਾਂਗੇ। ਫੁੱਲ ਪਰਨਾਲੇ ਚੱਲ ਪਏ ਹੁਣ ਤਾਂ, ਅੱਧਾ ਘੰਟਾ ਹੋ ਚੱਲਿਆ ਮੀਂਹ ਪੈਂਦੇ ਨੂੰ ਹੁਣ।
ਮੀਂਹ ਦੇਖ ਰਹੇ ਆ ਦਰਸ਼ਕ ਬੈਠੇ। ਸ਼ਾਮ ਦਾ ਮੌਸਮ ਹੋ ਜਾਊਗਾ ਵਧੀਆ ਜੀ ਤੇ ਬਹੁਤ ਵਧੀਆ ਲੱਗਿਆ।
ਆਊਗਾ ਆਊਗਾ ਰੁਕ ਕੇ
ਚਲੋ ਹਾਂ, ਰੁਕ ਰੁਕ ਕੇ ਆਉਂਦਾ ਹਜੇ, ਰੁਕ ਰੁਕ ਕੇ ਯਾਦ ਆਉਂਦਾ ਵੀ ਹਜੇ ਦਸ ਮਿੰਟ ਹੋਰ ਪਾਉਣੇ ਆ ਇੱਥੇ, ਪੰਜ ਮਿੰਟ ਹੋਰ ਪਾਉਣੇ ਆ ਨਾ। ਤੇ ਚਲੋ ਹਵਾ ਵੀ ਚੱਲ ਪਈ ਆ। ਚਲੋ ਜੀ, ਇਸ ਦੇ ਨਾਲ ਹੀ ਅੱਜ ਵਾਲੇ ਵਲੌਗ ਦਾ ਆਪਾਂ ਕਰ ਰਹੇ ਐਂਡ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।